ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਨਾ ਇੱਕ ਬਹੁਤ ਪਿਆਰਾ ਜਿਹਾ ਹਾਸੇ ਠੱਠੇ ਵਾਲਾ lokgeet ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਸੋ ਲਓ ਸੁਣੋ ਫਿਰ ਇਹ ਪਿਆਰਾ ਜਿਹਾ lokgeet।
ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਜੇ ਭਾਈ ਤੇਰਾ ਬਾਪੂ ਹੈ ਨੀ, ਜੇ ਭਾਈ ਤੇਰਾ ਬਾਪੂ ਹੈ ਨੀ, ਸਹੁਰੇ ਮੇਰੇ ਨੂੰ ਲੈ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਜੇ ਭਾਈ ਤੇਰੀ ਬੇਬੇ ਹੈ ਨੀ, ਜੇ ਭਾਈ ਤੇਰੀ ਬੇਬੇ ਹੈ ਨੀ, ਮੇਰੀ ਸੱਸ ਕਪੱਤੀ ਲੈ ਜਾ। ਭਾਈ ਵੇ ਸਬਜ਼ੀ ਵਾਲਿਆ, ਮੇਰਾ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਜੇ ਭਾਈ ਤੇਰਾ ਵੀਰਾ ਹੈ ਨੀ, ਜੇ ਭਾਈ ਤੇਰਾ ਵੀਰਾ ਹੈ ਨੀ, ਦਿਓਰ ਨਖੱਟੂ ਲੈ ਜਾ। ਭਾਈ ਵੇ ਸਬਜ਼ੀ ਵਾਲਿਆ, ਮੇਰਾ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਜੇ ਭਾਈ ਤੇਰੀ ਭੈਣਾ ਹੈ ਨੀ, ਜੇ ਭਾਈ ਤੇਰੀ ਭੈਣਾ ਹੈ, ਮੇਰੀ ਨਣਦ ਬਸ਼ੇਰੀ ਲੈ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ। ਭਾਈ ਵੇ ਸਬਜ਼ੀ ਵਾਲਿਆ, ਮੈਨੂੰ ਹਰਾ ਪੁਦੀਨਾ ਦੇ ਜਾ।